ਕਿਹੜਾ ਹੈਗਾ ਮੇਰਾ ਨਾਮ ਗਗਨ ਹੈ ਗਗਨ ਰੋਡਾ ਟੈਂਡ ਦੁੱਦਾਈ ਜਿਹੜੀ ਕੜਨਾ ਹੋਈ ਆ ਰਾਤ ਕੀ ਕੜਨਾ ਹੋਈ ਸੀ ਤੁਹਾਡੇ ਨਾਲ ਸਰ ਇਹ ਆਪਣੀ ਆਨ ਰੋਡ ਦੁੱਧ ਦੀ ਦੁਕਾਨ ਹੈ ਜੀ ਕਾਜੀ ਕਨਫੈਕਸ਼ਨਰੀ ਸਟੋਰ ਹੈ ਜੀ ਨਾਲ ਮਿਲਕ ਸਟੋਰ ਹੈ ਜੀ ਸਰ ਉੱਥੇ ਜੋ ਆਪਣੇ ਵੇਸਟੇਜ ਜੋ ਕਾਗਜ਼ ਵਗੈਰਾ ਜੋ ਦਿਨ ਦੀ ਡਸਟਿੰਗ ਹੁੰਦੀ ਆ ਉਹਦੇ ਜਿਹੜੇ ਕਾਗਜ਼ ਐਕਸਟਰਾ ਜਿਹੜੇ ਨਿਕਲਦੇ ਆ ਉਹ ਮੈਂ ਸੜਕ ਦੇ ਖੜਕੇ ਉਹਨਾਂ ਨੂੰ ਅੱਗ ਲਗਾ ਰਿਹਾ ਆ ਉਹਦੀ ਸੀਸੀਟੀਵੀ ਫੁਟੇਜ ਵੀ ਹੈਗੀ ਆਪਣੇ ਕੋਲੇ ਇਹਨਾਂ ਦੀ ਕੀ ਆ ਸਰ ਦੀ ਗੱਡੀ ਯਾਨੀ ਕਿ ਉੱਥੋਂ ਕ੍ਰਾਸ ਹੁੰਦੀ ਆ ਮੇਰੇ ਬੈਕ ਸਾਈਡ ਦੀ ਇਹ ਸ਼ਾਇਦ ਕੋਈ ਦਲਵੀਰ ਸਿੰਘ ਆਈ ਨਾਮ ਇਹਨ ਦਾ ਦਲਵੀਰ ਆ ਨਾ ਸ਼ਾਇਦ ਨਾਮ ਠੀਕ ਤੇ ਉਹ ਕੰਨ ਮਤਲਬ ਉਹਨਾਂ ਦੀ ਗੱਡੀ ਉੱਥੇ ਜਾਣਗੇ ਐਸੇ ਹੀ ਸਾਧ ਦੀ ਯਾਨਕਿ ਉੱਥੋਂ ਗੱਡੀ ਕ੍ਰਾਸ ਹੁੰਦੀ ਹੈ ਠੀਕ ਹੈ ਉਹ ਕੋਈ ਯਾਨਕਿ ਸ਼ਰਾਰਤੀ ਅੰਸਰ ਉੱਥੇ ਕੋਈ ਪਟਾਕੇ ਚਲਾ ਰਹੇ ਹੋਣੇ ਆ ਉਹਨਾਂ ਨੇ ਉਹਨਾਂ ਦੇ ਅੱਗੇ ਗੱਡੀ ਅੱਗੇ ਪਟਾਕਾ ਫੋੜਤਾ ਹੀ ਉਹ ਅੱਗੋਂ ਗੱਡੀ ਰਿਵਰਸ ਕਰਕੇ ਲੈ ਕੇ ਆਉਂਦੇ ਆ ਆ ਕੇ ਮੇਰੇ ਨਾਲ ਆ ਕੇ ਮਤਲਬ ਮੇਰੇ ਨਾਲ ਉਸ ਹਿਸਾਬ ਤੇ ਰੂਡਲੀ ਬਿਹੇਵਲ ਨਾਲ ਗੱਲ ਕਰਦੇ ਆ ਕਿ ਬਈ ਤੈਨੂੰ ਦਿਖਦਾ ਨਹੀਂ ਤੂੰ ਪਟਾਕਾ ਸਿੱਟਿਆ ਮੈਂ ਸਰ ਮੇਰੀ ਕੋਈ ਗਲਤੀ ਨਹੀਂ ਹੈ ਮੈਂ ਪਟਾਕਾ ਨਹੀਂ ਸੁੱਟਿਆ ਇ ਸਾਡੀ ਇੱਥੇ ਸਾਹਮਣੇ ਦੁਕਾਨ ਹੈ ਠੀਕ ਹੈ ਇੱਥੇ ਅਸੀਂ ਆ ਤੁਸੀਂ ਆ ਕੇ ਚੈੱਕ ਕਰ ਲਓ ਸੀਸੀਟੀਵੀ ਚੈੱਕ ਕਰ ਲਓ ਜੇ ਮੈਂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਮੈਚ ਛੁੱਟਿਆ ਹੋਇਆ ਆ ਆਪਣ ਜਿਹੜੀ ਸਜ਼ਾ ਉਹ ਮਨਜ਼ੂਰ ਹੈ ਇੰਨੀ ਗੱਲ ਤੇ ਉਹਨਾਂ ਨੇ ਉਹ ਕਹਿੰਦੇ ਨਹੀਂ ਕਿ ਤੂੰ ਹੀ ਛੁੱਟਿਆ ਉਸੇ ਨੂੰ ਉਹਨਾਂ ਨੇ ਮਨ ਲਓ ਮੇਰੇ ਤੇ ਬਲੇਮ ਲਾਉਣਾ ਸਟਾਰਟ ਕਰਕੇ ਸਰ ਰਣਜੀਤ ਕੋਈ ਮਨ ਲਓ ਜਿਵੇਂ ਪਿਛਲੇ ਦਿਨ ਦਿਵਾਲੀ ਦਾ ਮਤਲਬ ਲੰਘਿਆ ਤਿਹਾੜ ਠੀਕ ਹੈ ਸਰ ਉਹਨਾਂ ਦਿਨਾਂ ਦੇ ਵਿੱਚ ਸਾਰੇ ਹੀ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਯਾਨੀ ਕਿ ਜੋ ਚੀਜ਼ਾਂ ਦੀ ਡਿਮਾਂਡ ਰੱਖੀ ਗਈ ਹੈ ਮਨ ਲਓ ਐਕਸਪੋਜ਼ ਕਰੋ ਕਿ ਆ ਵੀ ਕੋਈ ਮਾਲੋ ਜਿਵੇਂ ਚੱਲਦਾ ਹੀ ਕੋਈ ਮਠਾਈ ਦੇ ਡੱਬੇ ਲਾ ਲੋ ਜਾਂ ਪਟਾਕੇ ਲਾ ਲੋ ਕੋਈ ਵੀ ਚੀਜ਼ਾਂ ਦੀ ਜੋ ਵੀ ਡਿਮਾਂਡ ਉੱਥੇ ਇਹਨਾਂ ਨੇ ਰੱਖੀ ਆ ਉਹ ਚੀਜ਼ਾਂ ਦੇ ਅਸੀਂ ਸਰ ਉਸ ਚੀਜ਼ ਦੇ ਵਿੱਚ ਇਨਵੋਲਵ ਨਹੀਂ ਹੋਏਗੇ ਨਾ ਹੀ ਆਪਾ ਹੋਣਾ ਹੀ ਕਿਹੜਾ ਕਹਿ ਕੇ ਕਿਹਾ ਸਰ ਇਹਦੇ ਇਹਦੇ ਵਿੱਚ ਸਰ ਕਾਫੀ ਦੁਕਾਨਦਾਰ ਜਿਹੜੇ ਇਨਵੋਲਵ ਨਹੀਂ ਹੋਏ ਉਹਨਾਂ ਦੀ ਪਰਸੋ ਰੈਸ਼ਮੈਂਟ ਹੋਈ ਆ ਉਹਨਾਂ ਨੂੰ ਪਰਸੋ ਸ਼ਾਮ ਨੂੰ ਚੱਕਿਆ ਗਿਆ ਜੀ ਉੱਥਾਂ ਉਹਨਾਂ ਨੂੰ ਚੱਕ ਕੇ ਯਾਨੀ ਕਿ ਕੁ ਘੰਟੇ ਅੱਧੇ ਘੰਟੇ ਬਾਅਦ ਛੱਡ ਦਿੱਤਾ ਗਿਆ ਉਹ ਕਿੰਨੇ ਕਿਹਾ ਸੀ ਵੀ ਪੁਲਿਸ ਨੇ ਚੀਜ਼ਾਂ ਮੰਗੀਆਂ ਜਿਹੜੀਆਂ ਬਾਅਦ ਸਰ ਇਹ ਲਾਈ ਵੀ ਹੋਈ ਹੈ ਇਹ ਲਾਈ ਮੰਗਿਆ ਕਿੰਨੇ ਹੈ ਮੰਗਿਆ ਕਿੰਨੇ ਕੋਈ ਬਾਦ ਨੇ ਆ ਕੇ ਮੰਗਿਆ ਤੁਹਾਡੇ ਨਹੀਂ ਸਰ ਕਿਸੇ ਨੇ ਤੁਹਾਨੂੰ ਕਿਹਾ ਸੀ ਤਾਂ ਮਤਲਬ ਅੱਗੋ ਜੇ ਮੈਸੇਜ ਲੱਗਦਾ ਗਾਂ ਦੁਕਾਨਦਾਰ ਤੋਂ ਦੁਕਾਨਦਾਰ ਨੂੰ ਕਿਸੇ ਨੇ ਸਰ ਅੱਗੋ ਹਣ ਆਪਾਂ ਬਾਈ ਨੇ ਮੈਂ ਦੁਕਾਨਦਾਰ ਜੁਨੀਂ ਚ ਰਹਿਣਾ ਅਕਸਰ ਦੁਕਾਨਦਾਰ ਦਾ ਪੁੱਤ ਨਹੀਂ ਜਦੋਂ ਜਦੋਂ ਕੋਈ ਇਹ ਚੀਜ਼ਾਂ ਮੰਗੀਆਂ ਗਈਆਂ ਉਸ ਤੋਂ ਬਾਅਦ ਕੀ ਹੋਇਆ ਸੀ ਤੁਹਾਡੇ ਨਾਲ ਸਰ ਉਸ ਤੋਂ ਬਾਅਦ ਅਸੀਂ ਮੈਂ ਕਿਹਾ ਵੀ ਆਪਾਂ ਇਸ ਈ ਦੇ ਵਿੱਚ ਨੌਲਵ ਨਹੀਂ ਹੋ ਸਕਦੇ ਆਪਣੇ ਕੋਲ ਕੋਈ ਉਸ ਟਾਈਪ ਦੀ ਕੋਈ ਚੀਜ਼ ਹੀ ਹੈ ਨਹੀਂ ਜਿਹੜੀ ਕਰਕੇ ਯਾਰ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਯਾਰ ਵੀ ਵਗਾਰ ਚੱਲ ਨਹੀਂ ਪਵੇ ਆਪਾਂ ਇਹ ਜੀ ਨਹੀਂ ਕਰ ਸਕਦੇ ਮਰੇ ਇੱਕ ਆਪਣੀ ਸੋਚ ਹੈ ਜੀ ਹੋ ਸਕਦਾ ਕਿ ਉਹਦੇ ਉਸ ਚੀਜ਼ ਦੀ ਕੋਈ ਰੰਜਿਸ਼ ਕੱਢੀ ਹੋਵੇ ਵੀ ਆਪ ਕੋਸੀ ਦੇ ਵਿਚਰਣ ਵਾਲੇ ਨਹੀਂ ਹੋਏ ਕਿਵੇਂ ਕੁੱਟਿਆ ਜਾਣਦੇ ਹੋ ਬੰਦੇ ਜਿਹਨਾਂ ਨੇ ਕੁੱਟਿਆ ਸਰ ਇਹ ਦੋ ਮੁਲਾਜ਼ਮ ਸੀਗੇ ਮੈਨੇ ਇੱਕ ਦਾ ਉਹ ਸਰ ਜਿਹੜੇ ਉੱਥੋਂ ਕ੍ਰਾਸ ਹੋਈ ਸੀ ਮੈਂ ਵਾਈ ਨੇ ਮੈਂ ਉਹਨਾਂ ਨਹੀਂ ਚਾਹੁੰਦਾ ਇੱਕ ਹੋਰ ਨਾਲ ਮੁਲਾਜ਼ਮ ਸੀਗੇ ਸਰ ਇਹ ਪਹਿਲਾ ਨਾਮ ਅਲੋ ਇਹਨਾਂ ਨੇ ਇਹ ਕਾਂਨ ਮਿੰਗਾ ਤੋਪਈ ਹੋਇਆ ਯਾਨੀ ਕਿ ਜਾਨ ਸਾਰੀ ਫਿਰ ਮੇਰੇ ਇਨਕੇ ਕੜਾ ਵਗੈਰਾ ਉਤਰਵਾ ਲਿਆ ਰਿੰਗਾ ਤਰਵਾ ਲਈ ਜੀ ਠੀਕ ਹੈ ਫੇਸ ਤੇ ਮਤਲਬ ਵੀ ਥੱਪੜ ਵਗੈਰਾ ਮਾਰੇ ਆ ਜੀ ਠੀਕ ਹੈ ਤੇ ਮੰਨ ਲਓ ਪਟੇ ਨੂੰ ਮੰਨ ਲਓ ਨੇ ਚੱਕਿਆ ਠੀਕ ਹੈ ਕਹਿੰਦੇ ਵੀ ਐਂ ਕਰਕੇ ਪੁੱਠਾ ਪੈ ਜਾ ਬਈ ਉਦੋਂ ਤੱਕ ਕੀ ਹੋਇਆ ਜੀ ਮਤਲਬ ਸਾਡੇ ਜੋ ਵੀ ਸਾਰੇ ਦੁਕਾਨਦਾਰ ਯੂਨੀਅਨ ਦੇ ਤੇ ਜੋ ਮੰਨ ਲਓ ਕੋਈ ਮੇਰੇ ਨਾਲ ਜਿਹੜੇ ਜਾਣਕਾਰ ਸੀਗੇ ਉਹ ਉੱਤੇ ਪਹੁੰਚ ਗਈ ਉਸ ਚੀਜ਼ ਕਰਕੇ ਉਹ ਚੀਜ਼ ਡਿਲੇ ਹੋ ਗਈ ਸਰ ਇਹ ਸਰ ਮੈਨੂੰ ਨਹੀਂ ਪਤਾ ਇੱਕਦਮ ਮੇਰੇ ਤੇ ਹਿੱਟ ਹੋਇਆ ਜੀ ਮੈਨੂੰ ਨਹੀਂ ਇਸੀ ਦਾ ਪਤਾ ਵੀ ਤੁਸੀਂ ਕਿੰਨੇ ਤੋਂ ਦੁਕਾਨ ਕਰਦੇ ਆ ਰਹੇ ਹੋ ਅੱਗੇ ਵੀ ਪਹਿਲਾਂ ਕੋਈ ਇਹਦੀ ਗੱਲ ਨਹੀਂ ਕੋਈ ਸਿੰਗਲ ਵੀ ਸਰ ਕੰਪਲੇਂਟ ਹੈ ਨਹੀਂ 2016 ਤੋਂ ਮੈਂ ਦੁਕਾਨਦਾਰੀ ਕਰ ਰਹੇ ਹਾਂ ਜੀ ਇੱਕ ਸਿੰਗਲ ਵੀ ਕੰਪਲੇਂਟ ਕੋਈ ਸ਼ੋਅ ਕਰਦੇ ਤੁਸੀਂ ਬੰਦੇ ਕਹਿੰਦੇ ਝੂਠ ਬੋਲਦੇ ਤੁਸੀਂ ਹੁਣ ਕਹੀ ਜਾਂਦੇ ਸੱਟਾਂ ਵੱਜੀਆਂ ਹੀ ਨਹੀਂ ਕਹਿੰਦੇ ਸਰ ਇਹ ਚੀਜ਼ ਦਾ ਮੈਨੀਆਂ ਦਾ ਕੁਝ ਕਹਿ ਰਹੀ ਠੀਕ ਹੈ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਨਹੀਂ ਸਰ ਨਹੀਂ ਸਿਆਸੀ ਦਵਾ ਕੋਈ ਨਹੀਂ ਹੈ ਹੁਣ ਕੋਈ ਅੱਜ ਸਵਾ ਦੋ ਵੱਜ ਗਏ 22 ਤਰੀਕ ਦੇ ਕਿਸੇ ਲੀਡਰ ਨੇ ਤੁਹਾਨੂੰ ਕਿਆ ਹੋਵੇ ਵੀ ਬਹਿ ਜਾਣਾ ਨਹੀਂ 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 ਸਰ ਨਹੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ ਨਹੀਂ ਸਰ ਕੋਈ ਆਪ ਸਰ ਬਸ ਇਨਸਾਫ ਹੋਣਾ ਚਾਹੀਦਾ ਈ ਜੋ ਵੀ ਹੈਗਾ ਠੀਕ ਹੈ ਕੱਲ ਅੱਜ ਮੇਰੇ ਤੇ ਬੀਤੀ ਹੈ ਕੱਲ ਨੂੰ ਕਿਸੇ ਹੋਰ ਤੇ ਵੀ ਆ ਸਕਦੀ ਹੈ ਸਰ ਇਸੇ ਨਾਲ ਉਹ ਤੱਕੇ ਛਾਹੀ ਹੈ ਲੱਗਦੀ ਵੀ ਕਿਉਂ ਹੋਇਆ ਇਹ ਕੰਮ ਸਰ ਵਜਾ ਮਨ ਕੇ ਜਲੋ ਵੀ ਐਸ ਸੀ ਦਾ ਇੱਕ ਇੰਨੇ ਮਤਲਬ ਇਹ ਆਪਦਾ ਇੱਕ ਕਹਿ ਲੋ ਤੁਸੀਂ ਵੀ ਇੱਕ ਮੈਂ ਜਿਹੜੀ ਉਹਦੇ ਵਿੱਚ ਹੀ ਕੋ ਆ ਉਹ ਚੀਜ਼ ਹੀ ਹੈ ਜੀ ਪਿਛਲੇ ਸਾਲ ਮੇਰੇ ਵਰਦੀ ਪਾਈ ਹੋਈ ਤੇ ਪਤਾ ਨਹੀਂ ਯਾਰ ਵੀ ਇੱਕ ਜਿੰਗਾਂ ਉਹ ਚੀਜ਼ ਹੀ ਹੈ ਜੀ ਪਿਛਲੇ ਸਾਲ ਤੁਹਾਡੇ ਕੋਲ ਵੀ ਆਇਆ ਸੀ ਜਾਂ ਇਸ ਵਾਰੀ ਨਹੀਂ ਸਰ ਇਸ ਵਾਰੀ ਆਇਆ ਜੀ ਠੀਕ ਬ੍ਰਦਰ ਕੀ ਨਾ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਦੁਕਾਨ ਯੂਨੀਅਨ ਪੰਚਾਇਤੋਂ ਦੂਰ ਤੋਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਜੀ ਕਿਸਾਨ ਸੂਨੀ ਯੂਨੀਅਨ ਤੋਂ ਬਿਨਾਂ ਕਿਸੇ ਨਾਲ ਨਹੀਂ ਕੀ ਮਸਲਾ ਹੋਇਆ ਬਾਈ ਜੀ ਦੋਦੇ ਦੋਦੇ ਨਾਲ ਜਿਹੜਾ ਗਗਨ ਸੀ ਮੁੰਡਾ ਜੀ ਜੀ ਇਹ ਦੁਕਾਨ ਆਈ ਆਪਣੇ ਦਹੀਂ ਆ ਦੁੱਧ ਦੀ ਤੇ ਇਹ ਅੱਗ ਲਾਈ ਜਾਂਦਾ ਸੀ ਉੱਥੇ ਜਿਵੇਂ ਆਪਾਂ ਕੂੜੇਗਰਦ ਨੂੰ ਸ਼ਾਮ ਨੂੰ ਅੱਗ ਲਾ ਦਿੰਦੇ ਆ ਜੀ ਕੋਈ ਪਾਸੇ ਨਾ ਕੋਈ ਬੱਚੇ ਫਿਰਦੇ ਸੀ ਜਾਂ ਕੋਈ ਆਖੋ ਪਟਾਕੇ ਚਲਾਈ ਜਾਂਦੇ ਸੀ ਨਹੀਂ ਵੀਰੇ ਗਗਨ ਨੇ ਅੱਗ ਲਾਈ ਸੀ ਪਟਾਕਾ ਸਿੱਟਿਆ ਪਾਸ ਤੇ ਨਹੀਂ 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 ਪਟਾਕਾ ਇਹਨ ਗਗਨ ਨੇ ਨਹੀਂ ਸਿੱਟਿਆ ਸੀ ਜੀ ਤੇ ਹੁਣ ਉਹਦੇ ਸੱਟਾਂ ਕਿਵੇਂ ਵੱਜ ਗਈਆਂ ਸੱਟਾਂ ਪਤਾ ਕੀ ਗੱਲ ਆ ਜੀ ਉਹ ਮਿਸਟੇਕ ਹੋਈ ਆ ਵੀ ਜਾਨੀ ਕਿ ਇਹ ਅੱਗ ਕੋਲੇ ਬੈਠਾ ਸੀ ਆ ਉਹਨੇ ਕੁੱਟਿਆ ਤਾਂ ਹੈ ਬੰਦਾ ਕਿ ਨਹੀਂ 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 ਕੁੱਟਿਆ ਨਹੀਂ ਫਿਰ ਝੂਠਾ ਦਾਖਲ ਹੋਇਆ ਜੀ ਰੂਵੀ ਜਾਨੂੰ ਇਹ ਕਲੀਅਰ ਕਰ ਦਿਓ ਨਹੀਂ ਨਹੀਂ ਝੂਠਾ ਨਹੀਂ ਪਤਾ ਕੀ ਗੱਲ ਹੈ ਜੀ ਹੁਣ ਨਾ ਤਾਂ ਮੈਂ ਕੋਲੇ ਸੀ ਨਾ ਕੋਈ ਕੋਲੇ ਸੀ ਹੋਰ ਕੋਲੇ ਸੀ ਜਿਹੜੀ ਗੱਲ ਹੋਈ ਆ ਉਹਨੂੰ ਜਿਹੜੇ ਲਗਾਏ ਆ ਉਥੋਂ ਫੜ ਕੇ ਲਗਾਏ ਆ ਉਹ ਜਾਨੀ ਕਿ ਸਾਡੇ ਕੋਲੇ ਜਿਹੜੀ ਗੱਲ ਆਈ ਮੇਰੇ ਇੱਕ ਲੱਫੜ ਮਾਰਿਆ ਇੱਕ ਮੈਨੂੰ ਗੱਲ ਮੈਂ ਫੜ ਕੇ ਸੀਨ ਪਏ ਹੋਏ ਬੋਡੀ ਦੇ ਉੱਪਰ 'ਚ ਨਿਸ਼ਾਨ ਪਏ ਹੋਏ ਆ ਕੁੱਟ ਮਾਰਦੇ ਕਿਵੇਂ ਦੇਖਦੇ ਹੋ ਵੀ ਉਹ ਬੰਦਾ ਦਿਮਾਗੀ ਅਫਸਰਡ ਸੀ ਜਿਹੜਾ ਦਾਖਲ ਹੋਇਆ ਮਾਪਾ ਮਾਰ ਲਿਆ ਨਹੀਂ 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 ਉਹ ਜਿਹੜਾ ਫੜ ਕੇ ਤੁਹਾਡੇ ਸਾਹਮਣੇ ਲੈ ਕੇ ਗਏ ਆ ਸਾਹਮਣੇ ਹੀ ਧੀ ਸੀ ਅਸੀਂ ਤਾਂ ਜਦੋਂ ਚੌਂਕੀ 'ਚ ਲੈ ਕੇ ਆਏ ਉਦੋਂ 10 ਵਜੇ ਸੀ ਆ ਤੁਸੀਂ ਉਹਨੂੰ ਕਿੰਨੇ ਵਜੇ ਰਿਹਾ ਕਰਾਇਆ ਮੁੰਡੇ ਨੂੰ ਅਸੀਂ ਉਹਦਾ 10 ਮਿੰਟ ਬਾਅਦ 10 ਮਿੰਟਾਂ ਬਾਅਦ ਹੀ ਹੋ ਗਿਆ ਸੀ ਸਾਢੇ 1:00 ਤੋਂ ਪਹਿਲੇ ਰਾਹ ਹੋ ਗਿਆ ਸੀ ਉਹਦੇ ਸੱਟਾਂ ਸੀਗੀਆਂ ਜਦੋਂ ਤੁਸੀਂ ਲੈ ਨਹੀਂ ਨਹੀਂ ਉਹ ਇੱਕ ਮਿੰਟ ਪ੍ਰਧਾਨ ਜੀ ਓਏ ਭਾਈ ਮੈਂ ਮੈਂ ਪੰਚਾਇਤ ਮੈਂਬਰਾਂ ਜੋ ਮੋਹਸਤ ਪੰਚਾਇਤ ਕੀ ਨਾ ਤੁਹਾਡਾ ਮੈਂ ਨਾ ਜਗਮਉਨ ਸਿੰਘ ਆ ਪੰਚਾਇਤ ਮੈਂਬਰਾਂ ਮੈਂ ਦੋ ਪਾਰਟੀ ਵੱਲੋਂ ਸਿਆਸਤ ਦੀ ਪਾਰੀ ਖੇਡਦੇ ਅਸੀਂ ਯਾਰ ਇਹ ਪਾਰਟੀ ਬਾਈ ਕੋਈ ਨਹੀਂ ਸਾਡੇ ਡੇਰੇ ਪੰਚਾਇਤ ਮੈਂਬਰੂ ਪੰਚਾਇਤ ਮੈਂਬਰ ਅਸੀਂ ਸੀਗੇ ਆਮ ਪਾਰਟੀ ਅਸੀਂਗੇ ਮੇਰੀ ਗੱਲ ਸੁਣੋ ਹੁਣ ਆਈ ਸਾਡੇ ਕੋਈ ਪਾਰਟੀ ਨਹੀਂ ਕੰਮਾਂ 'ਚ ਸਾਂਝਾ ਪਿੰਡ ਦਾ ਕੰਮ ਹੈ ਪਿੰਡ ਵਾਲਿਆਂ ਨੂੰ ਬਣਾਇਆ ਸਾਰੀਆਂ ਪਾਰਟੀਆਂ ਨੇ ਬੋਟਾ ਪਾਈਆਂ ਅਸੀਂ ਇਹਦੇ ਕੋਲੇ ਕਦੋਂ ਗਗਨ ਦਾ ਭਰਾ ਦਾ ਫੋਨ ਆਇਆ ਗੋਰੀ ਦਾ ਗੱਲ ਸਾਡੇ ਮੁੰਡੇ ਨੂੰ ਪੁਲਿਸ ਲੈ ਗਈ ਬਾਕੀ ਕੀ ਗੱਲ ਮੈਂ ਗੱਲ ਕੀਤੀ ਹੋ ਗਈ ਨੇ ਤੂੰ ਆਇਆ ਲੈ ਆ ਮੁੰਡੇ ਕਿ ਕਿੰਨੇ ਵਜੇ ਦੀ ਘਟਨਾ ਜਦੋਂ ਲੈ ਕੇ ਗਿਆ ਇਹ ਰਾਤ ਸਾਡੋ ਪੌਣੇ 10 8:09 ਫੋਨ ਆਇਆ ਲਗਭਗ ਪੱਕਾ ਦਾ ਨਹੀਂ ਪਤਾ ਕਦੋਂ ਅਸੀਂ ਇਹਨੂੰ ਮੁੰਡੇ ਨੂੰ ਗਏ ਚੌਂਕੀ ਅਸੀਂ ਪੁੱਛੀ ਕੀ ਗੱਲ ਹੈ ਸਾਨੂੰ ਨੇ ਸਾਨੇ ਚ ਪਾ ਲਿਆ ਵਿੱਚ ਕਿੜਿਆ ਆਨਸਰ ਗਲਤ ਹੁੰਦੇ ਬਾਈ ਜੀ ਪੈਂਦੇ ਪੜਕਾਉ ਮਾਹੌਲ ਕਰਨ ਵਾਲੇ ਅਸੀਂ ਕੋ ਗगन ਤੋਂ ਪੁੱਛਿਆ ਸਾਰੀ ਗੱਲ ਇਹਨੂੰ ਉੱਥੇ ਮੁੰਡੇ ਨੂੰ ਪੁਲਿਸ ਬੁਲਾਇਆ ਗਏ ਨੇ ਲੈ ਆ ਕੋਈ ਗੱਲ ਨਹੀਂ ਉੱਥੇ ਪਟਾਕੇ ਚੱਲੀ ਜਾਂਦੇ ਸੀ ਪਟਾਕੇ ਹੋਰ ਮੁੰਡੇ ਚਲਾਏ ਸੀ ਉਹ ਪਟਾਕੇ ਐਸਆਈ ਦੀ ਗੱਡੀ ਐ ਡਿੱਗਿਆ ਐਸਆਈ ਦੀ ਗੱਡੀ ਡਿੱਗੇ ਕਿਹੜਾ ਇਹ ਕਲੀਅਰ ਕੀਤਾ ਉਹ ਡਿੱਗੇ ਪਟਾਕਾ ਐਸਆਈ ਨੂੰ ਐ ਲੱਗਿਆ ਆ ਮੁੰਡਾ ਅਗਲਾ ਹੀ ਬੇੜਾ ਕਿਹਦੇ ਨੇ ਪਟਾਕਾ ਸੱਟਿਆ ਉਹ ਗਲਤ ਫਹਿਮੀ ਚ ਹੋ ਗਿਆ ਜੋ ਵੀ ਹੋਇਆ ਕਿਹੜਾ ਹੋਇਆ ਜੋ ਕੋਈ ਕਲੀਅਰ ਕੀਤਾ ਪਿੰਡ ਚ ਮੁੜ ਕੇ ਕਹਿੰਦੇ ਅਸੀਂ ਉਹਦਾ ਪੀਤੀ ਹੈ ਸ਼ਰਾਬ ਉਹ ਕਰਾਉਣਾ ਹੈ ਡਾਕਟਰੀ ਨਹੀਂ ਕਰਾ ਲੋ ਇਹ ਕਹਿੰਦੇ ਗਲਤੀ ਬਣਾਉਣੀ ਇਹ ਗਲਤੀ ਕਿਹੜੀ ਉਹ ਗੱਲ ਹੈ ਕਹਿੰਦੇ ਅਸੀਂ ਗਲਤੀ ਮੰਨਣ ਤਿਆਰ ਸੀ ਕਦੋਂ ਗਲਤ ਬੰਦੇ ਦੇ ਹੱਥ ਚੜ ਗਿਆ ਸਿਆਸਤ ਚੜ ਗਈ ਗਲਤ ਗਲਤ ਚੜ ਗਈ ਉਹ ਬਹੁਤ ਮਾੜੀ ਗੱਲ ਹੋਈ ਹੈ ਪਰ ਕਿਹੜੀ ਪੁਲਿਸ ਮੁਲਾਜ਼ਮ ਹੈ ਦੋਦੇ ਚੌਂਕੀ ਦੇ ਉਹਨਾਂ ਨੇ ਕਲੀਅਰ ਕੀਤਾ ਜੀ ਤੁਹਾਡੇ ਮੁੰਡੇ ਕਾਹਤੋਂ ਕੁੱਟੇ ਉਹ ਕਹਿੰਦਾ ਡੇਰਾ ਬਾਬਾ ਧਿਆਨ ਦਾ ਦੋਦੇ ਦਾ ਉਹ ਤੇ ਕੋਈ ਸੌ ਨਹੀਂ ਪਾਉਂਦਾ 2 ਕਰੋੜ ਚ ਹੀ ਪਾਉਂਗਾ ਨਾ ਬਸ ਇੱਕ ਮਿੰਟ 100 ਵੀ ਕਦੇ ਪੁਲਿਸ ਬੰਦਾ ਕੁੱਟ ਕੇ ਅੱਜ ਤੱਕ ਸੁਣਿਆ ਕਿ ਇੱਕ ਮਿੰਟ ਇੱਕ ਮਿੰਟ ਭਾਈ ਜੀ ਤੁਸੀਂ মিডিਆ ਨੱਥ ਕਰਦਾ ਡੇਰਾ ਦੋਦੇ ਬਾਬੇ ਧਿਆਨ ਦਾ ਹੈ ਕਿਹੜੀ ਪੰਚਾਇਤ ਨਾਲ ਤੁਈ ਕੋਲੇ ਨਾ ਮੈਂ ਕੋਲੇ ਸੀ ਕਹਿੰਦਾ ਜੀ ਨਾ ਕਲੀਅਰ ਕੀਤਾ ਉਹ ਕਹਿੰਦਾ ਮੈਂ 100 ਪਾਉਣਾ ਦੇ ਦੇ ਜੀ ਥਾਣੇ ਥਾਣੇਦਾਰ ਕਹਿੰਦਾ ਇਹਨਾਂ ਕੋ ਸੌਂ ਤੇ ਗੱਲ ਆਈ ਅੱਧੇ ਬੰਦੇ ਕਹਿੰਦੇ ਭਾਈ ਨਹੀਂ ਕੁੱਟਿਆ ਨੇ ਉਹ ਮੁੰਡੇ ਦਾ ਹੀ ਰਾਤ ਪੁੱਛਿਆ ਮੁੰਡਾ ਰਾਈਨਾਵਾ ਰਾਤ ਹੀ ਕਰ ਗਿਆ ਤਾਂ ਤੇ ਇਹਨੂੰ ਘਰੇ ਲੈ ਗਏ ਤਾਂ ਛੁੱਟੀ ਦਿਵਾ ਕੇ ਗਗਨ ਕੀ ਗੱਲ ਹੋਈ ਆ ਉਹ ਕਹਿੰਦਾ ਆ ਗੱਲ ਹੈ ਗਗਨ ਕਿੱਡੀ ਵੜਾ ਚੱਲ ਗਏ ਦਿਵਾਲੀ ਹੋ ਗਨਾਂ ਚੱਲੋ ਜੀ ਤੁਸੀਂ ਹੁਣ ਇੱਕ ਮਿੰਟ ਤੁਸੀਂ ਹੁਣ ਇਹ ਗੱਲ ਕਹੀ ਸੀ ਕਿ ਅਸੀਂ ਉਹ ਰਾਈਨਾਵਾ ਕਰਾਉਣ ਨੂੰ ਤਿਆਰ ਸੀਗੇ ਪੁਲਿਸ ਨੂੰ ਮਾਫੀ ਵੀ ਮੰਗਣ ਨੂੰ ਤਿਆਰ ਸੀ ਫਿਰ ਮਾਫੀ ਕਾਦੀ ਨਹੀਂ ਮਾਫੀ ਉਹ ਕਿਹੜੀ ਆ ਮੁੰਡਾ ਕਿਹੜਾ ਚੌਂਕੀ ਲਾਇਆ ਫੜ ਕੇ ਉਹਨੂੰ ਆਖੇ ਤੂੰ ਦਿਵਾਲੀਏ ਦਾ ਨਾ ਕਹੋ ਕਿ ਮੈਂ ਨੂੰ ਨਹੀਂ ਲੈ ਇਹ ਪਟਾਕਾ ਹੋਰ ਨਹੀਂ ਸੀ ਟਾਹ ਕਿਹੜੀ ਗਲਤੀ ਆ ਉਹਨੂੰ ਆਖੇ ਗਲਤੀ ਮੈਨੂੰ ਕਿਹੜਾ ਗਲਤ ਫੜਿਆ ਉਹਦਾ ਗਲਤੀ ਹੈਗੀ ਆ ਲਾਸ਼ਾ ਕਿਵੇਂ ਪੰਜ ਕਿਹ ਗੱਲ ਮਤਲਬ ਵੀ ਆਪ ਮਾਰ ਦੇ ਸਕਦਾ ਨਕਲੀ ਆ ਤੁਹਾਡੇ ਕਹਿੰਦਾ ਯਾਰ ਰਾਤ ਨੂੰ ਕੋ ਕੁੱਟਿਆ ਨਹੀਂ ਬਈ ਛੱਟਾ ਕਹਿਣਾ ਵਾਜੀ ਉਹ ਮੀ ਗੱਲ ਹੁਣ ਜਖਮ ਦਿਖਾ ਦੇ ਜਖਮ ਕੁਛ ਵੀ ਆ ਕਿਹੜਾ ਉਹਦੇ ਕੋਈ ਛੇਤਰ ਵੱਜਿਆ ਕੋਈ ਪਟਾ ਵੱਜਿਆ ਫੇਰ ਹੀ ਜਖਮ ਬਗਣਾ ਤੁਸੀਂ ਸਿਆਣੇ ਜੇ ਕੋਈ ਵੱਜੀ ਨਹੀਂ ਚਾਹੀਏ ਕਰਨੇ ਉਹ ਰਾਤ ਪੁੱਛ ਕੇ ਦੋਵੇਂ ਕਰੇਗਾ ਉਹ ਰਾਜਨਾ ਕਰਨ ਨੂੰ ਤਿਆਰ ਹੈ ਕਿਹੜੇ ਗਲਤ ਅੰਸਤਾ ਉਹ ਰਾਇਨਾ ਬਣੀ ਉਹ ਤੁਸੀਂ ਲੈ ਕੇ ਕੋਈ ਕੋਈ ਸੀਸੀਟੀਵੀ ਕਿਸੇ ਤਰ੍ਹਾਂ ਦੀ ਕਿੱਥੇ ਜੀ ਇੱਥੋਂ ਥਾਣੇ ਨੂੰ ਲੈ ਕੇ ਗਏ ਉੱਥੋਂ ਨਿਕਲਦੇ ਆ ਦੀ ਕੋਈ ਜਾਂ ਬਾਹਰ ਜੇ ਇੱਥੇ ਤੇ ਹਸਾਲ ਚ ਵੇਖ ਲੋ ਰਾਤ ਨੂੰ ਦੋਵੇਂ ਮੁੰਡਾ ਸਾਡੇ ਨਾਲ ਕਰੇ ਗਏ ਇੱਥੋਂ ਇਹ ਇਜੜ ਕੇ 4 ਵਜੇ ਆਉਦੇ ਘਰੇ ਗਏ ਨਾ ਛੱਡ ਕੇ ਸਵੇਰੇ ਫਿਰ ਕੌਣ ਲਿਆ ਬਾਈ ਜੀ ਸਵੇਰੇ ਗਲਤ ਆਨਸਰ ਆ ਹੱਥ ਚੜ੍ਹ ਗਿਆ ਲੈ ਗਏ ਚੱਕ ਕੇ ਬਾਈ ਯਾਰ ਇਹ ਗਲਤ ਗੱਲਾਂ ਐ ਐਵੇਂ ਪੜਕਾਉ ਮਾਹੌਲ ਐ ਮੇਰੀ ਗੱਲ ਸੁਣੋ ਪੜਕਾਉ ਮਾਹੌਲ ਐ ਤੇ ਕੀ ਲੈਣਾ ਕਿਸੇ ਨੇ ਪੜਕਾਉ ਮਾਹੌਲ ਗਲਤਕ ਬੰਦਾ ਹੈ ਗਲਤ ਆਨਸਰ ਹੈ